ਗੈਬਰ ਵੀ ਆਊ। ਹੈਬਰ ਗੈਬਰ ਪੈਦਲ ਮਾਰ ਰਥੀ ਪੇ ਰਥੀ ਕਰ ਡਾਰੇ। ਰਥ ਵਾਲੇ ਵੀ ਮਾਰਤੇ, ਪੈਦਲ ਵੀ ਮਾਰਤੇ, ਹੈਬਰ ਗੈਬਰ ਹਾਥੀ ਘੋੜੇ ਵਾਲੇ ਵੀ ਮਾਰਤੇ। ਅੱਗੇ ਆਊਗਾ। ਚਾਰ ਕਿਸਮ ਦੀ ਫੌਜ ਹੁੰਦੀ ਹੈ, ਪੈਦਲ, ਫਿਰ ਘੋੜਿਆਂ ਵਾਲੇ, ਫਿਰ ਹਾਥੀਆਂ ਵਾਲੇ, ਸਭ ਦੇ ਪਿੱਛੇ ਰਥ ਵਾਲੇ। ਰਥ ਵਾਲਾ ਜਿਹੜਾ ਹੁੰਦਾ ਰਾਜਾ, ਰਥ ਦੇ ਉੱਤੇ ਛਤਰ ਹੁੰਦਾ। ਜੇ ਰਥ ਨਾ ਹੋਣ ਫਿਰ ਹਾਥੀ ਤੇ ਛਤਰ ਹੁੰਦਾ। ਮੁਗਲ ਕਾਲ ਦੇ ਵਿੱਚ ਆ ਕੇ ਰਥ ਨਹੀਂ ਸੀਗੇ, ਛਤਰ ਹੁੰਦਾ ਸੀ, ਹਾਥੀਆਂ ਦੇ ਉੱਤੇ ਹੁੰਦਾ ਸੀ। ਉਦੋਂ ਪਹਿਲਾਂ ਮਹਾਭਾਰਤ ਦੇ ਵਿੱਚ ਹਾਥੀ ਹੁੰਦੇ ਸੀ, ਪਰ ਰਾਜੇ ਕੋਲ ਰਥ ਹੁੰਦਾ ਸੀ, ਉਹ ਰਥਾਂ ਤੇ ਲੜਦੇ ਸੀ। ਜਿਹੜੇ ਸੁਪਰੀਮ ਹੁੰਦੇ ਸੀ ਉਹ ਰਥਾਂ ਤੇ ਹੁੰਦੇ ਸੀ, ਉਦੋਂ ਛੋਟੇ ਹਾਥੀਆਂ ਤੇ, ਉਦੋਂ ਛੋਟੇ ਛੋਟੇ ਘੋੜਿਆਂ ਤੇ,
ਘੋੜਿਆਂ 'ਤੇ, ਉਹ ਤੋਂ ਛੋਟੇ ਪੈਦਲ।
ਨਾ ਪੈਦਲ, ਫਿਰ ਘੋੜੇ, ਫਿਰ ਹਾਥੀ।
ਹਾਂਜੀ।
ਪੈਦਲਾਂ ਤੋਂ ਵੱਧ ਘੋੜਿਆਂ ਤੇ, ਘੋੜਿਆਂ ਤੋਂ ਵੱਧ ਫਿਰ ਹਾਥੀਆਂ ਤੇ, ਹਾਥੀਆਂ ਤੋਂ ਪਿੱਛੇ ਰਥਾਂ ਵਾਲੇ। ਕਿਉਂਕਿ ਰਥਾਂ ਵਾਲੇ ਜਿਹੜੇ ਸੀ ਉਹਨਾਂ ਦੀ ਰੱਖਿਆ ਵਾਸਤੇ ਹਾਥੀ ਵਾਲੀ ਫੌਜ ਹੁੰਦੀ ਸੀ। ਜੇ ਘੇਰਾ ਟੁੱਟ ਜਾਵੇ, ਕੋਈ ਗੱਲ ਹੋ ਜਾਵੇ, ਤਾਂ ਹਾਥੀ ਉਹਦੀ ਰੱਖਿਆ ਕਰਦੇ ਸੀ ਚਾਰੇ ਪਾਸੇ, ਨੇੜੇ ਨਹੀਂ ਸੀ ਆਉਣ ਦਿੰਦੇ ਉਹਦੇ। ਹਾਂਜੀ। ਸਜਿਓ ਕਟਕ ਚਤੁਰੰਗ,
ਕਛੂ ਬਾਏਂ ਕਛੂ ਦਾਹਣੇ ਕਛੂ ਭਟ ਨਿਰਪਕੈ ਸੰਗ।
ਕਿਸ ਤਾਂ ਉਹਨੇ ਖੱਬੇ ਪਾਸੇ ਕਰ ਲਏ, ਕੋਈ ਸੱਜੇ ਪਾਸੇ ਕਰ ਲਏ, ਕੁਝ ਖੱਬੇ ਪਾਸੇ ਕਰ ਲਏ, ਕੋਈ ਦਾਏਂ ਸੱਜੇ ਪਾਸੇ,
ਕਛੂ ਭਟ ਨਿਰਪਕੈ ਸੰਗ।
ਕੁਝ ਉਹਦੇ ਨਾਲ ਨੇ। ਨਾਲ ਜਿਹੜੇ ਹੁੰਦੇ ਨੇ ਅੱਗੇ ਪਿੱਛੇ ਹੁੰਦੇ ਨੇ, ਸੱਜੇ ਪਾਸੇ ਖੱਬੇ ਪਾਸੇ, ਉਹਦੇ ਨਾਲ ਜਿਹੜੇ ਨੇ ਅੱਗੇ ਨੇ ਆ ਪਿੱਛੇ ਨੇ, ਉਹ ਸੰਗ ਨੇ, ਚਾਰੇ ਪਾਸੇ ਨੇ, ਉਹਦੇ ਚਾਰੇ ਪਾਸੇ ਨੇ। ਖੱਬੇ ਪਾਸੇ ਵਾਲੇ ਵੀ ਦੂਰ ਨੇ, ਸੱਜੇ ਪਾਸੇ ਵਾਲੇ ਵੀ ਦੂਰ ਨੇ, ਫਰਕ ਨਾਲ ਨੇ। ਕੁਝ ਤਾਂ ਖੱਬੇ ਸੱਜੇ ਪਾਸੇ ਕਰੇ, ਕੁਝ ਖੱਬੇ ਪਾਸੇ, ਕੁਝ ਉਹਨੇ ਵੀਹ ਪਦਮ ਨਾਲ ਆਪਣੇ ਨਾਲ ਕਰ ਲਏ ਵਿਚਾਲੇ, ਪੈਂਤਾਲੀ ਹੋ ਗਏ ਨਾ। ਹਾਂ,
ਭਏ ਇਕੱਠੇ ਦਲ ਪਦਮ ਦਸ ਪੰਦਰਾਂ ਅਰ ਵੀਸ।
ਕਿੰਨੇ ਦਾ ਹੋਏ? ਦਸ, ਪੰਦਰਾਂ ਔਰ ਵੀਹ, ਪੰਤਾਲੀ ਹੋ ਗਏ। ਪਏ ਇਕੱਠੇ ਦਲ ਪਦਮ ਦਸ, ਪੰਦਰਾਂ ਔਰ ਵੀਹ।
ਦਸ ਪੰਦਰਾਂ ਅਰ ਵੀਸ। ਪੰਦਰਾਂ
ਪੰਦਰਾਂ ਕਿੰਨੇ? ਦਸ ਨੇ।
ਦਸ ਬਾਏ ਸੰਗ ਵੀਸ।
ਸੱਜੇ ਪਾਸੇ ਕਿੰਨੇ ਕੀਤੇ? ਪੰਦਰਾਂ। ਖੱਬੇ ਪਾਸੇ ਕਿੰਨੇ? ਦਸ। ਵੀਹ ਰੱਖੇ ਉਹਨੇ ਆਪਣੇ ਆਲੇ ਦੁਆਲੇ, ਆਪਣੇ ਕੋਲ। ਹਾਂਜੀ।
ਸਵਈਆ ਦੌੜ ਸਭੇ ਇੱਕ ਬਾਰ ਹੀ ਦੈਂਤ ਸੋ ਆਏ ਹੈ ਚੰਡ ਕੇ ਸਾਮੂਹੇ ਕਾਰੇ।
ਕਾਲੇ ਦੈਂਤ ਇੱਕਦਮ ਚੰਡੀ ਦੇ ਸਾਹਮਣੇ ਆ ਗਏ, ਦੌੜ ਕੇ ਇਕੱਠੇ ਹੋ ਕੇ ਆ ਗਏ।
ਲੈ ਕਰ ਬਾਣ ਕਮਾਨਣ ਤਾਣ ਘਣੇ ਅਰ ਕੋਪ ਸਿੰਘ ਪ੍ਰਹਾਰੇ।
ਉਹਨਾਂ ਨੇ ਹਾਂ ਗਾਹਾਂ ਤੇ ਬਾਣ ਲੈ ਕੇ, ਉਹਨਾਂ ਨੇ ਆਪਣੇ ਬਾਣ ਲੈ ਕੇ, ਤੀਰ ਕਮਾਨ ਲੈ ਕੇ ਸਿੰਘ ਦੇ ਉੱਤੇ, ਸ਼ੇਰ ਤੇ, ਯਾਨੀ ਤਤ ਗਿਆਨ ਤੇ ਹਮਲਾ ਕੀਤਾ ਪਹਿਲਾਂ ਉਹਨਾਂ ਨੇ ਸਾਰਾ।
ਲੈ ਕਰ
ਜਿਹੜਾ ਤਤ ਗਿਆਨ ਹੈ ਨਾ, ਸਿੰਘ ਸਿੰਘ ਇੱਥੇ ਤਤ ਗਿਆਨ ਦੇ ਨਾਂ ਤੇ ਆਊਗਾ ਸਾਰੀ ਗੱਲ।
ਲੈ ਕਰ ਬਾਣ ਕਮਾਨਣ ਤਾਣ,
ਕਮਾਣਾ ਤਾਣ ਕੇ ਬਾਣ ਲੈ ਕੇ ਤਤ ਗਿਆਨ ਦੇ ਉੱਤੇ ਹਮਲਾ ਕੀਤਾ।
ਘਨੇ ਅਰ ਕੋਪ ਘਨੇ ਅਰ ਕੋਪ ਸੋ ਸਿੰਘ ਪ੍ਰਹਾਰੇ।
ਸਿੰਘ ਪ੍ਰਹਾਰੇ, ਜਿਵੇਂ ਅਸੀਂ ਕਹਿੰਦੇ ਹਾਂ ਚਰਨ ਔਰ ਪੈਰਾਂ ਦਾ ਅਲੱਗ-ਅਲੱਗ ਹੈ, ਅੰਦਰਲੇ ਸਰੀਰ ਦਾ। ਉਹ ਕਹਿੰਦੇ ਆਤਮਾ ਹੁੰਦੀ ਉਹ ਨਹੀਂ, ਜੇ ਹੁੰਦੀ ਹੈ ਤਾਂ ਦਿਖਾਓ ਕਿੱਥੇ। ਉਹ ਜਿਵੇਂ ਉਹ ਕਹਿੰਦੇ ਨੇ ਤਰਕਸ਼ੀਲ, ਐਵੇਂ ਤੁਸੀਂ ਪਖੰਡ ਕਰਦੇ ਹੋ, ਆਤਮਾ ਨੂੰ ਉਹਦੀ ਕੋਈ ਚੀਜ਼ ਨਹੀਂ, ਜੇ ਹੈਗੀ ਤਾਂ ਦਿਖਾਓ ਕਿੱਥੇ। ਇਹ ਸਿੱਧਾ ਹਮਲਾ ਹੈ ਤਤ ਗਿਆਨ ਤੇ। ਸਿੰਘ ਪ੍ਰਹਾਰੇ। ਹਾਂਜੀ,
ਚੰਡ ਸੰਭਾਰ ਤਬੇ ਕਰਵਾਰ, ਹਕਾਰ ਕੇ ਸੱਤਰ ਸਮੂਹ ਨਿਵਾਰੇ।
ਉਹਨੇ ਜਵਾਬ ਦੇ ਦਿੱਤਾ, ਉਹਨੇ ਜਵਾਬ ਦੇ ਦਿੱਤਾ ਹਕਾਰ ਉੱਚੀ ਆਵਾਜ਼ ਨਾਲ, ਠਹਿਰ ਜੋ, ਗੱਲ ਸੁਣ ਲਓ, ਰੌਲਾ ਨਾ ਪਾਓ ਐਵੇਂ, ਸਾਡੀ ਵੀ ਸੁਣ ਲਓ। ਤੁਸੀਂ ਤਾਂ ਕਹਿੰਦੇ ਹੋ ਹੈ ਨਹੀਂ ਹੈ ਨਹੀਂ, ਐਵੇਂ ਵੀ ਅਸੀਂ ਝੂਠ ਬੋਲਦੇ ਹਾਂ, ਤੁਸੀਂ ਸੁਣ ਲਓ, ਸਾਡੀ ਵੀ ਸੁਣ ਲਓ, ਹੁਣ ਆਪਣੀ ਚੁੱਪ ਕਰ ਜਾਓ। ਆ ਜਿਹੜਾ ਬੋਲਦਾ ਕਹਿੰਦਾ ਹੈ ਨਹੀਂ ਹੈ ਨਹੀਂ, ਇਹੀ ਹੈ ਉਹ, ਨਹੀਂ ਦਿਖਾਓ ਕਿੱਥੇ। ਜਿਹੜਾ ਬੋਲਦਾ ਜਿਆਦਾ ਨਿਕਲੂ ਫਿਰ ਬੋਲੂ ਸਰੀਰ, ਨਹੀਂ ਬੋਲਦਾ ਫਿਰ ਉਹ ਦਿਖਾਓ ਕਿੱਥੇ। ਨਿਕਲਦਾ ਦੇਖਿਆ ਕਿਸੇ ਨੇ, ਵੜਦਾ ਦੇਖਿਆ ਕਿਸੇ ਨੇ? ਇਹੀ ਆ ਉਹ, ਇਸੇ ਨੂੰ ਕਹਿੰਦੇ ਆ ਅਸੀਂ ਆਤਮਾ। ਚੁੱਪ ਹੋ ਗਏ। ਆ ਜਿਹੜਾ ਵਿੱਚ ਬੋਲਦਾ ਤੇਰੇ, ਤੂੰ ਕਹਿੰਦਾ ਮੇਰਾ ਸਰੀਰ ਨਹੀਂ ਠੀਕ ਅੱਜ, ਉਹ ਮੇਰਾ ਕੌਣ ਜਿਹੜਾ ਕਹਿੰਦਾ ਸਰੀਰ ਤਾਂ ਅੱਡ ਹੋ ਗਿਆ, ਫਿਰ ਖੋਪੜੀ ਕੰਮ ਕਰਦੀ ਹੈ ਕਿ ਨਹੀਂ ਕਰਦੀ? ਚੁੱਪ ਹੋ ਗਏ। ਆਤਮ ਦਰਸ਼ਨ ਇੱਕ ਗੱਲ ਨਾਲੇ ਕਰਾਤਾ ਵੀ ਆਤਮਾ ਹੁੰਦੀ ਹੈ। ਇਹ ਓਨਾ ਚਿਰ ਬੋਲਦਾ ਸਰੀਰ ਜਿੰਨਾ ਚਿਰ ਵਿੱਚ ਹੈ ਇਹ। ਇਹ ਨਹੀਂ ਦੇਖਣੀ ਜਾਂ ਨਿਕਲ ਜਾਣੀ ਹੈ। ਕਦੇ ਦੇਖੀ ਹੈ ਕਿਸੇ ਦੀ ਨਿਕਲਦੀ? ਬਾਪ ਦਾਦੇ ਦੀ ਕਦੇ ਦੇਖੀ ਹੈ? ਇੰਨੇ ਮਰਦੇ ਨੇ ਰੋਜ਼, ਦੇਖੀ ਹੈ ਕਦੇ ਨਿਕਲਦੀ? ਅਗਰ ਨਹੀਂ, ਇਹ ਦੀਂਹਦੀ ਨਹੀਂ ਹੁੰਦੀ ਅੱਖਾਂ ਨੂੰ। ਅਸੀਂ ਕਦ ਕਿਹਾ ਅੱਖਾਂ ਨੂੰ ਦੀਂਹਦੀ ਆਤਮਾ? ਤੁਸੀਂ ਤਾਂ ਤਾਂ ਕਹੋ ਦਿਖਾ ਲਓ ਜੇ ਅਸੀਂ ਕਦੇ ਕਿਹਾ ਹੋਵੇ ਕਿਸੇ ਨੇ ਵੀ ਅੱਖਾਂ ਨੂੰ ਦੀਂਹਦੀ ਹੈ। ਇਹ ਦੇਖਣ ਵਾਲੀ ਚੀਜ਼ ਹੈ ਉਹ ਨਹੀਂ, ਇਹ ਪੰਜੇ ਗਿਆਨ ਇੰਦਰੀਆਂ ਦੇ ਪਰੇ ਹੈ। ਤੁਸੀਂ ਕਹਿੰਦੇ ਸਾਨੂੰ ਦਿਖਾਓ, ਬੇਅਕਲ ਤਾਂ ਤੁਸੀਂ ਹੋ ਜਿਹੜੇ ਕਹਿੰਦੇ ਹੋ ਦਿਖਾਓ, ਤੇ ਅਸੀਂ ਕਹਿੰਦੇ ਦੇਖਣ ਵਾਲੀ ਚੀਜ਼ ਹੈ ਨਹੀਂ, ਇਹ ਚੀਜ਼ ਸਮਝਣ ਵਾਲੀ ਹੈ, ਦੇਖਣ ਵਾਲੀ ਨਹੀਂ ਹੈ। ਤੁਸੀਂ ਤਾਂ ਫਿਰ ਉਜੱਡ ਹੋ। ਹਾਂ, ਅਸੀਂ ਕਿਹਾ ਹੋਵੇ, ਕਿਸੇ ਧਰਮ ਨੇ ਕਿਹਾ ਹੋਵੇ ਦੇਖਣ ਵਾਲੀ ਚੀਜ਼ ਹੈ, ਤੁਸੀਂ ਕਹੋ ਦਿਖਾਓ। ਅਸੀਂ ਪਹਿਲਾਂ ਕਿਹਾ ਦੇਖਣ ਵਾਲੀ ਚੀਜ਼ ਨੂੰ, ਤੁਸੀਂ ਕਹਿੰਦੇ ਹੋ ਦਿਖਾਓ, ਮੂਰਖ ਤਾਂ ਤੁਸੀਂ ਹੋ ਫਿਰ। ਉਹ ਸਾਰੇ ਲੋਕ ਮੂਰਖ ਨੇ ਜਿਹੜੇ ਕਹਿੰਦੇ ਨੇ ਆਤਮਾ ਦਿਖਾਓ। ਇੱਕੋ ਹੀ ਗੱਲ 'ਚ ਮੂਰਖ ਬਣਾਤੇ ਸਾਰੇ। ਹਾਂਜੀ,
ਲੈ ਕਰ ਕਰ ਚੰਡ ਸੰਭਾਰ ਤਬੇ ਕਰਵਾਰ, ਹਕਾਰ ਕੇ ਸੱਤਰ ਸਮੂਹ ਨਿਵਾਰੇ।
ਸਾਰੇ ਇੱਕੋ ਗੱਲ 'ਚ ਚੁੱਪ ਕਰਾਤੇ।
ਇੱਕੋ ਹੀ ਗੱਲ 'ਚ ਸਾਰੇ ਹੀ ਚੁੱਪ ਕਰਾਤੇ, ਸਮੂਹ ਸਾਰੇ ਹੀ ਨਿਵਾਰਤੇ, ਸਾਰੇ ਹੀ ਵੱਢ ਕੇ ਪਰੇ ਮਾਰੇ। ਇੱਕੋ ਗੱਲ ਦੇ ਜਵਾਬ ਨਾਲ ਸਾਰੇ ਹੀ ਚੁੱਪ ਕਰਾਤੇ, ਕੋਈ ਜਵਾਬ ਨਹੀਂ ਇਸ ਗੱਲ ਦਾ ਉਹਨਾਂ ਕੋਲ। ਹਾਂਜੀ
ਖਾਂਡਵ ਜਾਰਨ ਕੋ ਅਗਨੀ ਤਹਿ, ਪਾਰਥ ਨੈ ਜਨ ਮੇਘ ਬਿਡਾਰੇ। ਖਾਂਡਵ ਜਾਰਨ ਕੋ ਅਗਨੀ ਤਹਿ, ਪਾਰਥ ਨੈ ਜਨ ਮੇਘ ਬਿਡਾਰੇ।
ਹਾਂ ਤੇ ਅੱਛਾ। ਖੰਡ ਚੰਡ ਸਮਾਰਸ ਤਵੈ ਕਰਵਾਰ ਹਕਾਰ ਕੇ ਸੱਤਰ ਸਮੂਹ ਨਿਵਾਰੇ, ਖੰਡ ਵਿਚਾਰਨ ਕੋ ਅਗਨੀ ਤੇ ਪਾਰਥ ਨੇ ਜਮ। ਹਾਂ, ਕਹਿੰਦੇ ਖੰਡ ਬਣ ਦੇ ਵਿੱਚ ਖੰਡ ਬਣ ਸੀ, ਉੱਥੇ ਅੱਗ ਲਾਈ ਇੰਦਰ ਨੇ। ਕਿਉਂ ਅੱਗ ਲਾਈ? ਉੱਥੇ ਇਹਨਾਂ ਦਾ ਜਿਹੜਾ ਸ਼ੇਸ਼ਨਾਗ ਨੂੰ ਜਾਲਣਾ ਸੀ ਉੱਥੇ। ਸ਼ੇਸ਼ਨਾਗ ਕਹਿੰਦੇ ਖੰਡ ਬਣ ਦੇ ਵਿੱਚ ਸੀਗਾ। ਇੰਦਰ ਕਹਿੰਦਾ ਇਹਨੂੰ ਮੈਂ ਸਾੜਨਾ। ਜਦ ਉਹਨੂੰ ਅੱਗ ਲਾਤੀ ਚਾਰੇ ਪਾਸੇ ਤੇ ਜੰਗਲ ਨੂੰ, ਹੁਣ ਸੱਪ ਭੱਜ ਕੇ ਤਾਂ ਨਿਕਲ ਨਹੀਂ ਸਕਦਾ ਜੰਗਲ ਚੋਂ। ਉੱਥੇ ਕਹਿੰਦੇ ਨੇ ਮੇਘ ਯਾਨੀ ਬੱਦਲ ਉਹਦੀ ਚੜ ਕੇ ਆ ਗਿਆ ਵੀ ਅੱਗ ਬੁਝਾ ਦਾਂ ਮੈਂ, ਇਹਨੂੰ ਬਚਾਉਣਾ ਸ਼ੇਸ਼ਨਾਗ ਨੂੰ, ਵਿਸ਼ਨੂੰ ਦਾ ਭਗਤ ਹੈ ਨਾ ਉਹ, ਇਹਨੂੰ ਬਚਾਉਣਾ। ਕਹਿੰਦੇ ਪਾਰਥ, ਪਾਰਥ ਇੰਦਰ ਨੂੰ, ਉਹਨੂੰ ਕਹਿੰਦੇ ਨੇ ਅਰਜਨ ਨੂੰ, ਪਾਰਥ ਅਰਜਨ ਨੂੰ ਕਹਿੰਦੇ ਨੇ ਪਾਰਥ।
ਪਾਰਥ ਨੈ ਜਨ ਮੇਘ ਬਿਡਾਰੇ।
ਅਰਜਨ ਨੇ ਤੀਰਾਂ ਨਾਲ ਸਾਰੇ ਬੱਦਲ ਤਿੱਤਰ ਬਿੱਤਰ ਕਰਤੇ, ਮੀਂਹ ਪੈਣੇ ਨਹੀਂ ਦਿੱਤਾ ਉੱਥੇ, ਉੱਥੇ ਹੀ ਜਾਲਤਾ ਉਹਨੂੰ ਤਕਸ਼ ਨੂੰ, ਤਕਸ਼ ਨਾਗ ਨੂੰ। ਤਾਂ ਹੀ ਉਹ ਤਕਸ਼ ਬੈਠ ਕੇ ਆਉਂਦਾ ਨਾ ਲੜਾਈ ਦੇ ਵਿੱਚ ਉਹਦੇ ਤੀਰ ਤੇ ਇੰਦਰ ਨੂੰ ਮਾਰਨ ਵਾਸਤੇ। ਖੈਰ ਉਹ ਅਲੱਗ ਗੱਲ ਹੈ, ਆਪਾਂ ਨੇ ਕੀ ਲੈਣਾ ਇਹ ਤੇ, ਇਹ ਤਾਂ ਐਵੇਂ ਗੱਲਾਂ ਕਹੀਆਂ ਹੋਈਆਂ ਨੇ। ਪ੍ਰਮਾਣ ਦਿੱਤਾ ਉਹ ਲੋਕਾਂ ਨੂੰ, ਪ੍ਰਮਾਣ ਦਿੱਤਾ ਜਿਹੜੇ ਲੋਕ ਇਹ ਕਹਾਣੀ ਨੂੰ ਮੰਨਦੇ ਨੇ, ਸੁਣੀ ਹੋਈ ਹੈ। ਇਹਦਾ ਹਵਾਲਾ ਦਿੱਤਾ ਵੀ ਐਂ ਗੱਲ ਸੀ। ਉਹ ਉਹ ਜੰਗਲ ਹੈ, ਉਹਦੇ ਵਿੱਚ ਇੱਕ ਸੱਪ ਹੈ, ਤਕਸ਼ਨਾਗ ਕਹਿੰਦੇ ਨੇ ਉਹਨੂੰ। ਉਹ ਇੰਦਰ ਨੇ ਜਾਲਣਾ ਸੀ, ਬੱਦਲ ਚੜ ਕੇ ਆਏ, ਉਹਨੇ ਤੀਰ ਚਲਾ ਕੇ ਸਾਰੇ ਬੱਦਲ ਤਿੱਤਰ ਬਿੱਤਰ ਕਰਤੇ, ਮੀਂਹ ਪੈਣੇ ਨਹੀਂ ਦਿੱਤਾ। ਐ ਜਿਹੜਾ ਕੁਝ ਕਰਨ ਆਏ ਸੀਗੇ, ਉਹ ਮੀਂਹ ਪਾਉਣ ਆਏ ਸੀ ਨਾ ਚੜ ਕੇ ਸਾਰੇ ਬੱਦਲ ਘਟਾਂ ਰਾਖਸ਼, ਐ ਤੀਰ ਚਲਾਏ, ਉਹ ਮੀਂਹ ਉਹਨਾਂ ਦਾ ਪੈਣੇ ਨਹੀਂ ਦਿੱਤਾ, ਅਸਰ ਹੋਣੇ ਨਹੀਂ ਦਿੱਤਾ। ਗੱਲ ਆ ਹੈ, ਆਏ ਤਾਂ ਨਾ ਮੀਂਹ ਪਾਉਣ ਵੀ ਇੰਨਾ ਪਦਮ ਚੜ ਕੇ ਆ ਗਏ ਦਲ ਵੀ ਇਹਨੂੰ ਰੋੜ ਕੇ ਹੀ ਲੈ ਜਾਂਗੇ ਚੰਡੀ ਨੂੰ, ਇੰਨੇ ਆਦਮੀ ਅਸੀਂ ਆਪਣੇ ਗੱਲਾਂ ਨਾਲ।
ਚੰਡੀ।
ਉਹ ਨੇੜੇ ਆਉਣੇ ਨਹੀਂ ਦਿੱਤੀ ਕੋਈ ਗੱਲ, ਇੱਕੋ ਹੀ ਗੱਲ ਨੇ ਸਾਰੇ ਬੱਦਲ ਛਾੜ ਦਿੱਤੇ, ਤਿੱਤਰ ਬਿੱਤਰ ਕਰਤੇ। ਉਹਦਾ ਪ੍ਰਮਾਣ ਦਿੱਤਾ ਕਿ ਉਹ ਪੈਂਤਾਲੀ ਪਦਮ ਦਲ ਹੈ, ਬੱਦਲੇ ਸਮਝ ਲਓ ਚੜ ਕੇ ਆਇਆ ਘਟਾ, ਉਹਦੇ ਨਾਲ ਪ੍ਰਮਾਣ ਦਿੱਤਾ, ਤਾਂ ਕਰਕੇ ਦਿੱਤਾ ਇਹ ਪ੍ਰਮਾਣ।